ਤਾਮੀ ਤਾਊ।
ਹਾਂਜੀ ਬੇਟਾ।
ਮੈਨੂੰ ਇਹ ਦੱਸੋ ਕਿ ਚੰਗੇ ਤੇ ਮਾੜੇ ਇੱਕ ਦੂਜੇ ਨੂੰ ਸੰਤੁਲਨ 'ਚ ਰੱਖਦੇ ਨੇ?
ਬਿਲਕੁਲ। ਦੇਖੋ, ਵਸਤੂਆਂ ਨਾ ਇੱਕ ਦੂਸਰੇ ਦੇ ਵਿਰੋਧੀ ਵੀ ਹਨ ਤੇ ਇੱਕ ਦੂਸਰੇ ਦੇ ਅੰਤਰ ਸੰਬੰਧੀ ਵੀ। ਉੱਚਾ ਤੇ ਨੀਵਾਂ ਇਹ ਇੱਕ ਦੂਜੇ ਦਾ ਨਿਰਮਾਣ ਕਰਦੇ ਨੇ। ਨਿਰਮਾਣ ਤੋਂ ਭਾਵ ਹੈ ਕਿ ਜੇ ਉੱਚਾ ਹੀ ਨਾ ਹੋਵੇਗਾ ਤੇ ਨੀਵੇਂ ਦਾ ਨਾਂ ਕਿੱਥੋਂ ਆਏਗਾ? ਜੇ ਨੀਵਾਂ ਹੈ ਤੇ ਉਹ ਉੱਚਾ ਬਣਿਆ ਹੈ, ਨਿਰਮਾਣ ਹੋਇਆ ਨਾ, ਉਹਦਾ ਨਾਂ ਆਇਆ ਹੈ ਨਾ ਉਹਦਾ ਉੱਚਾ। ਨਹੀਂ ਸਮਝ ਆਈ? ਆਮ ਇਨਸਾਨ ਦੀ ਜ਼ਿੰਦਗੀ ਵਿੱਚ ਚੰਗਾ ਤੇ ਮਾੜਾ ਦੋ ਵਿਰੋਧੀ ਵਰਤਾਰੇ ਲੱਗਦੇ ਆ। ਤੇ ਇਸ ਗੱਲ ਨੂੰ ਮੈਂ ਤੁਹਾਨੂੰ ਇੱਕ ਕਹਾਣੀ ਦੇ ਰੂਪ ਵਿੱਚ ਸਮਝਾਉਣਾ। ਇੱਕ ਕਿਸਾਨ ਦਾ ਘੋੜਾ ਨਾ ਉਹਦੇ ਤਬੇਲੇ ਵਿੱਚੋਂ ਨਿਕਲ ਕੇ ਜੰਗਲ 'ਚ ਚਲਾ ਗਿਆ ਤੇ ਦੂਸਰੇ ਦਿਨ ਸਵੇਰੇ ਗੁਆਂਢੀ ਉਹਨਾਂ ਦੇ ਘਰ ਆਂਦਾ ਹੈ ਅਫਸੋਸ ਕਰਨ ਲਈ। ਅਫਸੋਸ ਕਰਦਾ ਹੈ ਕਿ ਬਹੁਤ ਮਾੜਾ ਹੋਇਆ, ਤੇਰਾ ਘੋੜਾ ਤੇ ਬਹੁਤ ਹੀ ਚੰਗੀ ਨਸਲ ਦਾ ਸੀ। ਫਿਰ ਉਹ ਬੰਦਾ ਕਹਿੰਦਾ ਹੈ ਕਿ ਕੀ ਚੰਗਾ ਤੇ ਕੀ ਮਾੜਾ, ਇਸ ਦਾ ਫੈਸਲਾ ਕੌਣ ਕਰ ਸਕਦਾ ਹੈ? ਤੇ ਸਬੱਬੀ ਅਗਲੇ ਦਿਨ ਉਹ ਘੋੜਾ ਨਾ ਫਿਰ ਵਾਪਸ ਆ ਗਿਆ ਔਰ ਨਾਲ ਹੀ ਆਪਣੇ ਦੋ ਜੰਗਲੀ ਘੋੜੇ ਵੀ ਲੈ ਕੇ ਆ ਗਿਆ। ਫਿਰ ਗੁਆਂਢੀ ਕਿਸਾਨ ਉਸ ਨੂੰ ਵਧਾਈ ਦੇਣ ਆਉਂਦਾ ਹੈ ਤੇ ਉਹ ਬੰਦਾ ਫਿਰ ਉਹੀ ਗੱਲ ਕਹਿੰਦਾ ਹੈ ਕਿ ਇਹ ਗੱਲ ਤੇ ਭਰੋਸਾ ਕੌਣ ਕਰ ਸਕਦਾ ਹੈ, ਚੰਗਾ ਕੀ ਹੈ ਤੇ ਮਾੜਾ ਕੀ।
ਮਾੜਾ ਕੀ ਹੈ?
ਔਰ ਇਹ ਗੱਲ ਉਹਦੀ ਸੱਚ ਹੋ ਜਾਂਦੀ ਹੈ। ਉਹ ਬੰਦੇ ਦਾ ਇਕਲੌਤਾ ਮੁੰਡਾ ਸੀ। ਉਹ ਮੁੰਡਾ ਜਾਂਦਾ ਹੈ ਜੰਗਲੀ ਘੋੜਿਆਂ ਨੂੰ ਕੰਟਰੋਲ ਕਰਨ ਵਾਸਤੇ, ਜਿਹੜੇ ਉਹਦੇ ਘੋੜੇ ਦੇ ਨਾਲ ਜੰਗਲ ਚੋਂ ਆਏ ਸੀ। ਉਹਨਾਂ ਨੂੰ ਕੰਟਰੋਲ ਕਰਨ ਜਾਂਦਾ ਹੈ ਤੇ ਉਹ ਜੰਗਲੀ ਘੋੜੇ ਉਹਦੇ ਕੋਲ ਕੰਟਰੋਲ ਨਹੀਂ ਹੁੰਦੇ ਤੇ ਉਹਨੂੰ ਸੱਟ ਲਾ ਦਿੰਦੇ ਨੇ ਤੇ ਉਹਦੀ ਲੱਤ ਟੁੱਟ ਜਾ ਲੱਤ ਟੁੱਟ ਜਾਂਦੀ ਹੈ। ਉਹਦੀ ਲੱਤ ਟੁੱਟ ਜਾਂਦੀ ਹੈ। ਫਿਰ ਗੁਆਂਢੀ ਵਾਪਸ ਅਫਸੋਸ ਕਰਨ ਲਈ ਆਉਂਦਾ ਹੈ। ਫਿਰ ਮੁੜ ਕੇ ਉਹ ਬੰਦਾ ਉਹੀ ਗੱਲ ਉਹਨੂੰ ਕਹਿੰਦਾ ਹੈ
ਕਿ ਕੀ ਚੰਗਾ ਤੇ ਕੀ ਮਾੜਾ।
ਇਸ ਦਾ ਭਰੋਸਾ ਕੌਣ ਕਰ ਸਕਦਾ ਹੈ ਕਿ ਕੀ ਚੰਗਾ ਤੇ ਕੀ ਮਾੜਾ। ਕੁਦਰਤੀ ਅਗਲੇ ਦਿਨ ਉੱਥੋਂ ਦੇ ਉੱਚ ਅਧਿਕਾਰੀ ਦੇ ਕੁਝ ਬੰਦੇ ਉਸ ਪਿੰਡ ਦੇ ਵਿੱਚ ਸਾਰੇ ਜਵਾਨ ਜਵਾਨ ਮੁੰਡਿਆਂ ਨੂੰ ਫੌਜ 'ਚ ਭਰਤੀ, ਜ਼ਬਰਦਸਤੀ ਜ਼ਬਰਦਸਤੀ ਫੌਜ 'ਚ ਭਰਤੀ ਕਰਨ ਆ ਗਏ, ਕਿਉਂਕਿ ਨਾਲ ਦੇ ਨਾਲ ਦੇ ਦੇਸ਼ ਨਾਲ ਨਾ ਲੜਾਈ ਲੱਗਣ ਵਾਲੀ ਸੀ। ਤੇ ਉਹਦੇ ਮੁੰਡੇ ਨੂੰ ਭਰਤੀ ਨਹੀਂ ਕੀਤਾ ਜਾਂਦਾ। ਕਿਉਂ?
ਕਿਉਂਕਿ ਉਹ ਉਹਦੀ ਲੱਤ ਟੁੱਟੀ ਪਈ ਸੀ।
ਕਿੱਦਾਂ?
ਜੰਗਲੀ ਘੋੜਿਆਂ ਨੇ ਉਹਨਾਂ ਨੂੰ ਘਾਇਲ ਕਰਤਾ ਸੀ।
ਹੁਣ ਜਿਹੜੀ ਲੱਤ ਟੁੱਟੀ ਸੀ ਉਹਦੀ, ਘੋੜਿਆਂ ਦੇ ਕਰਕੇ ਉਹਦੀ ਲੱਤ ਟੁੱਟੀ ਸੀ, ਮਾੜਾ ਹੋਇਆ ਸੀ ਨਾ ਉਹਦੇ ਨਾਲ, ਪਰ ਉਹ ਫੌਜ 'ਚ ਭਰਤੀ ਨਹੀਂ ਹੋ ਸਕਿਆ ਕਿਉਂਕਿ ਲੜਾਈ ਲੱਗਣ ਵਾਲੀ ਸੀ।
ਤੇ ਉਹਦੇ
ਉਹ ਹੁਣ ਉਹ ਕੀ ਹੋਇਆ ਫਿਰ ਉਹਦੇ ਨਾਲ?
ਬਚ ਗਿਆ।
ਚੰਗਾ ਹੋਇਆ ਨਾ ਫਿਰ ਉਹ।
ਲੱਤ ਟੁੱਟੀ ਸੀ ਤੇ ਮਾੜਾ ਹੋ ਗਿਆ। ਉਧਰੋਂ ਜ਼ਬਰਦਸਤੀ ਫੌਜ 'ਚ ਭਰਤੀ ਕਰਨ ਆਏ ਸੀ ਕਿਉਂਕਿ ਲੜਾਈ ਛੇੜਨ ਵਾਲੀ ਸੀ। ਉਧਰੋਂ ਉਹ ਬਚ ਗਿਆ, ਗੁਆਂਢੀ ਫਿਰ ਆ ਜਾਂਦਾ। ਇੱਕ ਵਾਰ ਫਿਰ ਮੁਬਾਰਕਬਾਦ ਦੇਣ ਆਏ ਗੁਆਂਢੀ ਨੂੰ ਕਿਸਾਨ ਆਖਦਾ ਹੈ, ਕੀ ਚੰਗਾ ਹੈ ਤੇ ਕੀ ਮਾੜਾ?
ਇਸ ਗੱਲ ਨੂੰ ਕੌਣ ਜਾਣਦਾ ਹੈ?
ਫਿਰ ਵੀ ਗਾਉਂਦੇ ਨੇ। ਇਬਾਦਤ ਕਰ, ਇਬਾਦਤ ਕਰਨ ਦੇ ਨਾਲ ਗੱਲ ਬਣਦੀ ਏ। ਕਿਸੇ ਦੀ ਅੱਜ ਬਣਦੀ ਏ, ਕਿਸੇ ਦੀ ਕੱਲ ਬਣਦੀ ਏ। ਇਬਾਦਤ ਕਰ, ਇਬਾਦਤ ਕਰ, ਇਬਾਦਤ ਕਰਨ ਦੇ ਨਾਲ ਗੱਲ ਬਣਦੀ ਏ, ਗੱਲ ਬਣਦੀ ਏ। ਕਿਸੇ ਦੀ ਅੱਜ ਬਣਦੀ ਏ, ਕਿਸੇ ਦੀ ਕੱਲ ਬਣਦੀ ਏ। ਇਬਾਦਤ ਕਰ।